ਉਹਨਾਂ ਨੂੰ ਲਾਗੂ ਕਿਉਂ ਕੀਤੀ?
ਕਿੱਥੇ ਜੀ? ਕੋਈ ਦਿਓ ਜੇ ਕੋਈ ਹੈਗਾ ਤੁਹਾਡੇ ਕੋਲ।
ਅਖਬਾਰ ਦੀ ਕਟਿੰਗ ਤੁਹਾਨੂੰ ਦਿੱਤੀ।
ਨਹੀਂ, ਅਖਬਾਰ ਦੀ ਸਾਡਾ ਜਿਹੜਾ ਹੈਗਾ ਜੀ ਪੰਜਾਬ ਮੰਡੀ ਬੋਰਡ ਮਾਰਕੀਟ ਕਮੇਟੀ ਹੈ। ਮਾਰਕੀਟ ਕਮੇਟੀ ਦੇ ਪੰਜਾਬ ਮੰਡੀ ਬੋਰਡ ਦੇ ਰੂਲਾਂ ਅਨੁਸਾਰ ਫਲ ਸਬਜ਼ੀਆਂ ਤੇ ਇੱਕ ਪ੍ਰਤੀਸ਼ਤ ਮਾਰਕੀਟ ਫੀਸ ਤੇ ਇੱਕ ਪ੍ਰਤੀਸ਼ਤ ਆਰਡੀਐਫ ਜਿਹੜੀ ਲਾਗੂ ਹੈ। ਮਾਰਕੀਟ ਕਮੇਟੀ ਗੋਨਿਆਣਾ ਦੇ ਨੋਟੀਫਾਈਡ ਏਰੀਏ ਅਧੀਨ ਕੋਈ ਵੀ ਵਪਾਰੀ ਫਲ ਵੇਚਣ ਵਾਲਾ ਜੇ ਵੇਚ ਖਰੀਦ ਕਰੂਗਾ ਤਾਂ ਉਹਦੇ ਤੇ ਇਹ ਫੀਸ ਇੱਕ ਪ੍ਰਤੀਸ਼ਤ ਮਾਰਕੀਟ ਫੀਸ, ਇੱਕ ਪ੍ਰਤੀਸ਼ਤ ਆਰਡੀਐਫ ਲਾਗੂ ਹੋ, ਜਿਹੜਾ ਨੋਟੀਫਾਈਡ ਏਰੀਆ 'ਚ ਕੰਮ ਕਰੂ। ਹਾਂਜੀ।
ਇਹ ਪਿਛਲੇ ਪੰਦਰਾਂ ਸਾਲਾਂ ਤੋਂ ਬੰਦ ਸੀ ਜੀ?
ਨਹੀਂ ਜੀ, ਕੋਈ ਬੰਦ ਨਹੀਂ ਸੀਗੀ, ਸਾਡੇ ਕੰਨਿਓ ਕੱਟੀ ਵੀ ਗਈ ਆ, ਭਰੀ ਵੀ ਗਈ ਆ।
ਬਿਲਕੁਲ ਬੰਦ ਹੈ ਸਰਕਾਰ ਨੇ ਰੇਟ।
ਚਲੋ ਜੇ ਕੋਈ ਤੁਹਾਡੇ ਕੋਲੇ, ਇਹਨਾਂ ਬੰਦਿਆਂ ਕੋਲੇ ਕੋਈ ਬੰਦ ਵਾਸਤੇ ਪੂਰੇ ਪੰਜਾਬ 'ਚ ਜਾਂ ਗੋਨਿਆਣੇ ਦੇ ਵਿੱਚ ਕੋਈ ਰੂਲ ਆ, ਕੋਈ ਚਿੱਠੀ ਪੱਤਰ ਆ ਸਰਕਾਰ ਦਾ, ਤਾਂ ਅਸੀਂ ਉਸੇ ਟਾਈਮ ਬੰਦ ਕਰ ਦਿਆਂਗੇ। ਦਿਖਾਓ ਜੀ ਸਰ।
ਇਹਨਾਂ ਕੋਲ ਅਖਬਾਰ ਦੀ ਕਟਿੰਗ ਕਹਿ ਰਹੇ ਜੀ।
ਅੱਗੇ ਅੱਗੇ ਪੰਦਰਾਂ ਸਾਲ ਹੋ ਗਏ ਜੀ, ਉਦੋਂ ਉਦੋਂ ਨੂੰ ਕੱਟ ਰਹੇ, ਹੁਣ ਤੁਸੀਂ ਕਿਉਂ ਦੱਸਦਾ ਸਾਡੇ ਕੋਲ?
ਨਹੀਂ, ਅਖਬਾਰ ਦੀ ਕਟਿੰਗ ਵੈਲਿਡ ਨਹੀਂ ਜੀ, ਅਖਬਾਰ ਦੀ ਕਟਿੰਗ ਨਹੀਂ ਹੈਗੀ ਜੀ। ਅਸੀਂ ਤੁਸੀਂ ਕੋਈ ਮੰਡੀ ਬੋਰਡ ਦਾ, ਸਾਡੇ ਜ਼ਿਲ੍ਹਾ ਮੰਡੀ ਅਫਸਰ ਦਾ ਦਫ਼ਤਰ ਆ।
ਜੇ ਤੁਸੀਂ ਕਹਿ ਰਹੇ ਹੋ ਸਾਨੂੰ ਸਬੂਤ।
ਮੈਂ ਇੱਕ ਮਿੰਟ ਮੇਰੀ ਬੇਨਤੀ ਸੁਣੋ, ਕੋਈ ਨਹੀਂ ਹਾਈਪਰ ਨਾ ਹੋ।
ਹਾਂ, ਹਾਂਜੀ, ਦੋ ਮਿੰਟ।
ਕੋਈ ਨਹੀਂ।
ਹਾਂਜੀ ਹਾਂਜੀ।
ਸਾਡੇ ਜ਼ਿਲ੍ਹਾ ਮੰਡੀ ਅਫਸਰ ਨੇ ਬੈਠੇ ਗੌਰਵ ਗਰਗ ਜੀ, ਬੀਡੀਓ ਦਫ਼ਤਰ ਦੇ ਨਾਲ ਸਾਡੇ ਸੀਨੀਅਰ ਜ਼ਿਲ੍ਹੇ ਦਾ ਦਫ਼ਤਰ, ਤੁਸੀਂ ਉਹਨਾਂ ਤੋਂ ਵੈਰੀਫਾਈ ਕਰੋ।
ਠੀਕ ਹੈ ਜੀ। ਵੀ ਹੁਣ ਮਗੇ
ਸਾਡੀ ਜਿਹੜੀ ਹਾਇਰ ਅਥਾਰਟੀ ਆ, ਉਹਨਾਂ ਤੋਂ ਪਤਾ ਕਰ ਲਓ ਤੁਸੀਂ।
ਠੀਕ ਹੈ ਸੈਕਟਰੀ, ਵੀ ਹੁਣ ਇਹ ਲੱਗੂਗੀ ਇਹਨਾਂ ਨੂੰ ਜੀ?
ਬਿਲਕੁਲ ਲੱਗੂ ਜੀ, ਜਿਹੜਾ ਕੋਈ ਲੈ ਕੇ ਆਊ। ਅਸੀਂ ਅੱਜ ਨਾਕਾ ਵੀ ਲਾਇਆ ਸੀ, ਬੜੇ ਲੰਬੇ ਸਮੇਂ ਤੋਂ ਇਹਨਾਂ ਨੂੰ ਮੈਸੇਜ ਵੀ ਲਾ ਰਹੇ ਸੀਗੇ ਸਾਰਿਆਂ ਨੂੰ, ਪਰ ਕੋਈ ਕਿਸੇ ਬੰਦੇ ਨੇ ਸਾਡੇ ਕੋਲੇ ਫੀਸ ਨਹੀਂ ਭਰੀ ਗਈ।
ਠੀਕ ਹੈ ਜੀ।
ਮਾਰਕੀਟ ਕਮੇਟੀ ਗੋਨਿਆਣਾ ਜਿਹੜੀ ਮਾਰਕੀਟ ਫੀਸ ਆ, ਉਹ ਮਾਈਨਸ ਦੇ ਵਿੱਚ ਚੱਲ ਰਹੀ ਆ, ਠੀਕ ਆ। ਹ- ਜਦੋਂ ਕਿ ਹਰ ਸਾਲ ਸਾਡਾ ਜਿਹੜਾ ਮੰਡੀ ਬੋਰਡ ਦਾ ਟੀਚਾ ਪੰਦਰਾਂ ਪਰਸੈਂਟ ਵਾਧਾ ਲੈਣਾ ਪਿਛਲੇ ਸਾਲ ਦੇ ਮੁਕਾਬਲੇ, ਔਰ ਇਹ ਫੀਸ ਲਾਗੂ ਆ। ਔਰ ਮੈਂ ਇਹ ਜਿਹੜਾ ਹੈਗਾ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਵੀ ਬੰਦਾ ਕੋਈ ਇੱਥੇ ਫਲ ਸਬਜ਼ੀ ਦਾ ਕੰਮ ਕਰ ਰਿਹਾ, ਉਹਨਾਂ ਲਈ ਇਹ ਫੀਸ ਭਰਨੀ ਲਾਜ਼ਮੀ ਆ। ਹਾਂ, ਇੱਕ ਇਹ ਕਹਿ ਰਹੇ ਆ ਵੀ ਬਠਿੰਡਾ ਸਾਡੇ ਤੋਂ ਉੱਥੇ ਅਸੀਂ ਇਹ ਫੀਸ ਭਰ ਕੇ ਆਉਣੀ।
ਲੈਂਦੇ।
ਮੈਂ ਉਹਦੇ ਵਾਸਤੇ ਬੇਨਤੀ ਇਹ ਕਰ ਰਿਹਾ ਵੀ ਸਾਨੂੰ ਜਿੱਥੇ ਤੁਸੀਂ ਫੀਸ ਭਰ ਰਹੇ ਹੋ, ਇੱਕ ਆਈ ਫਾਰਮ ਉਹ ਜਾਰੀ ਕਰਕੇ ਦੇਣ ਸਾਨੂੰ, ਅਸੀਂ ਕਿਸੇ ਤੋਂ ਕੋਈ ਫੀਸ ਨਹੀਂ ਲੈਂਦੇ।
ਉਹ ਫਾਰਮ ਇਹਨਾਂ ਨੂੰ ਪਤਾ ਕੀ, ਜਿਵੇਂ ਗਰੀਬ ਬੰਦਾ ਹੀ, ਉਹ ਇਹਨਾਂ ਨੂੰ ਨਾ ਤਾਂ ਪਰਚੀ ਦਿੰਦੇ ਆ ਕੋਈ।
ਹੂੰ।
ਮੈਂ ਵੀ ਪਹਿਲਾਂ ਤੁਹਾਡੇ ਤੋਂ ਪਹਿਲਾਂ ਗੱਲ ਪੁੱਛੀ ਹੈ ਮੈਂ ਇਹਨਾਂ ਨੂੰ।
ਨਹੀਂ, ਫਿਰ ਉਹ ਦੇਖੋ ਉਹਦੇ ਚ ਬਿਲਕੁਲ ਜੀ ਬਿਲਕੁਲ, ਉਹਦੇ ਚ ਮਾਰਕੀਟ ਕਮੇਟੀ ਨਹੀਂ ਨਾ, ਅਸੀਂ ਵੀ ਤਾਂ ਜਵਾਬਦੇਹ ਆ ਨਾ ਜੀ ਆਪਦੇ।
ਹਾਂ, ਨਹੀਂ, ਓਕੇ, ਤੁਸੀਂ ਜਵਾਬ ਦਿਓ।
ਦੇਖੋ
ਸਰ, ਜਿਹੜੇ ਅੱਜ ਇਹ ਸਬਜ਼ੀ ਮੰਡੀ ਦਾ ਰੌਲਾ ਪਿਆ ਹੈ, ਇਹਦਾ ਕੀ ਕਾਰਨ ਹੈ ਸਰ?
ਹਾਂ, ਆ ਜਿਹੜਾ ਹੈਗਾ ਜੀ ਮਾਰਕੀਟ ਕਮੇਟੀ ਵੱਲੋਂ ਆਪਦੇ ਨੋਟੀਫਾਈਡ ਏਰੀਏ ਅਧੀਨ ਕੰਮ ਕਰਨ ਵਾਲੇ ਕੋਈ ਵੀ ਜਿੰਸਾਂ ਦਾ ਕਾਰੋਬਾਰ ਕਰਦਾ ਜਿਹਦੇ ਚ ਫਲ ਸਬਜ਼ੀ ਆ, ਉਹਦੇ ਤੇ ਮਾਰਕੀਟ ਫੀਸ ਅਤੇ ਆਰਡੀਐਫ ਜਿਹੜੀ ਮਹਿਕਮੇ ਵੱਲੋਂ ਵਸੂਲੀ ਜਾਂਦੀ, ਉਹ ਜਿਹੜੀ ਇਹਨਾਂ ਵੱਲੋਂ ਭਰੀ ਨਹੀਂ ਸੀ ਜਾ ਰਹੀ, ਉਹ ਅਸੀਂ ਅੱਜ ਨਾਕਾ ਲਗਾ ਕੇ ਜਿਹੜੇ ਵੀ ਕੋਈ ਸੀਗੇ ਉਹਨਾਂ ਤੋਂ ਫੀਸ ਭਰਵਾਈ।
ਸਰ, ਇਹਨਾਂ ਵੱਲੋਂ ਇਹ ਕਿਹਾ ਜਾਂਦਾ ਵੀ ਅਸੀਂ ਬਠਿੰਡਾ ਦੇ ਵਿੱਚ ਫੀਸ ਭਰਦੇ ਹੈਗੇ ਆ, ਠੀਕ ਹੈ, ਸਾਨੂੰ ਕੋਈ ਰਸੀਦ ਨਹੀਂ ਦਿੱਤੀ ਜਾਂਦੀ, ਇਹ ਕੀ ਕਾਰਨ ਹੈ ਜੀ?
ਇਹ ਤਾਂ ਦੇਖੋ ਜੀ ਉਹੀ ਦੱਸ ਸਕਦੇ ਹੈਗੇ ਆ। ਮੈਂ ਇਹਨਾਂ ਨੂੰ ਕਿਹਾ ਆਈ ਫਾਰਮ ਹੁੰਦਾ, ਜੇ ਤੁਹਾਡੇ ਵੱਲੋਂ ਉੱਥੇ ਫੀਸ ਭਰੀ ਜਾਂਦੀ ਆ ਤਾਂ ਸਾਨੂੰ ਉਹਦਾ ਕੋਈ ਪ੍ਰੂਫ ਦਿੱਤਾ ਜਾਵੇ। ਜੇਕਰ ਪ੍ਰੂਫ ਦਿੱਤਾ ਜਾਂਦਾ ਤਾਂ ਉਹ ਮਾਰਕੀਟ ਫੀਸ ਤੋਂ ਛੋਟ ਆ ਜੀ।
ਤੇ ਹੁਣ ਅੱਗੇ ਕੀ ਸਹਿਮਤੀ ਬਣੀ ਹੈ ਸਰ?
ਅੱਗੇ ਸਹਿਮਤੀ ਇਹ ਹੈ ਜੀ, ਇਹ ਅੱਜ ਡੀ ਸਾਹਿਬ ਨੂੰ ਮਿਲਣ ਜਾ ਰਹੇ ਨੇ ਤੇ ਉੱਥੇ ਜਾ ਕੇ ਜਿਹੜਾ ਹੈਗਾ ਉਹ ਬਠਿੰਡੇ ਤੋਂ ਇਹਨਾਂ ਨੂੰ ਕੋਈ ਰਸੀਦ ਜਾਂ ਆਈ ਫਾਰਮ ਦਿਵਾਉਣ ਵਾਸਤੇ ਇਹ ਰਿਕੁਐਸਟ ਕਰਨੀ।
ਹਾਂਜੀ, ਤੁਸੀਂ ਅੱਜ ਇਕੱਠੇ ਹੋਏ ਹੋ,
ਹਾਂਜੀ।
ਕੀ ਮਸਲਾ, ਕੀ ਰੋਲਾ ਹੈਗਾ?
ਇਹ ਬਾਦਲ ਸਰਕਾਰ ਵੇਲੇ ਸਾਨੂੰ ਫੀਸ ਇਹ ਮਾਫ ਕਰੀ ਗਈ ਸੀ ਜੀ, ਜਿਹੜੀ ਕਿ ਇਹ ਨੌਂ ਪਰਸੈਂਟ ਆੜਤ ਹੈਗੀ ਹੈ ਜੀ ਤੇ ਚਾਰ ਪਰਸੈਂਟ ਮਾਰਕੀਟ ਫੀਸ ਹੈਗੀ ਹੈ, ਪੰਜ ਪਰਸੈਂਟ ਆੜਤ ਹੈਗੀ ਹੈ ਜੀ। ਤੇ ਅਸੀਂ ਬਠਿੰਡੇ ਦੇ ਕੇ ਆਉਂਦੇ ਹਾਂ ਜੀ ਤੇ ਇੱਥੇ ਆ ਕੇ ਸਾਤੋਂ ਫਿਰ ਦੁਬਾਰਾ ਮੰਗਦੇ ਸੀ। ਉਸ ਟਾਈਮ ਤੇ ਸਾਨੂੰ ਸਰਦਾਰ ਪ੍ਰਕਾਸ਼ ਆਪਣੇ ਕੀ ਨਾਮ ਪ੍ਰਕਾਸ਼ ਸਿੰਘ ਜੀ ਬਾਦਲ ਦੇ ਰਾਜ ਦੇ ਵਿੱਚ ਇਹਨਾਂ ਨੇ ਸਾਨੂੰ ਨਾਲ ਨਾਲ ਲਾ ਕੇ ਤੇ ਇਹਨਾਂ ਨੇ ਮਾਫ ਕਰਾਈ ਸੀ। ਤੇ ਅੱਜ ਫੇਰ ਸਾਨੂੰ ਇਹ ਸੈਕਟਰੀ ਸਾਹਿਬ ਤੰਗ ਕਰ ਰਿਹਾ ਤੇ ਸਾਡੀ ਗੱਡੀ ਘੇਰੀ ਹੈਗੀ ਹੈ ਤੇ ਸਾਡਾ ਕੱਚਾ ਮਾਲ ਹੈਗਾ, ਸੜੀ ਜਾਂਦਾ ਹੈਗਾ ਤੇ ਇਹਨਾਂ ਨੂੰ ਕੋਈ ਫਿਕਰ ਫਾਕਾ ਨਹੀਂ, ਅੰਦਰ ਬੈਠਿਆ ਤਾਂ ਮੌਜ ਨਾਲ ਤੇ ਕਹਿੰਦੇ ਸਾਡੇ ਫੀਸ ਭਰ ਕੇ ਜਾਓਗੇ ਤਾਂ ਗੱਡੀ ਛੱਡਾਂਗੇ, ਨਹੀਂ ਛੱਡਦੇ ਨਹੀਂ।
ਕੀ ਮੰਗ ਕਰਦੇ ਹੋ ਹੁਣ?
ਅਸੀਂ ਇਹ ਮੰਗ ਕਰਦੇ ਹਾਂ ਕਿ ਅਸੀਂ ਕੋਈ ਫੀਸ ਨਹੀਂ ਭਰਨੀ, ਨਾ ਸਾਨੂੰ ਲੋੜ ਹੈ ਫੀਸ ਭਰਨ ਦੀ ਤੇ ਨਾ ਅਸੀਂ ਭਰੀ ਹੈਗੀ ਤੇ ਨਾ ਭਰਨੀ ਹੈਗੀ। ਤੇ ਬਠਿੰਡੇ ਭਰ ਕੇ ਆਏ ਹਾਂ ਤੇ ਉਹੀ ਅਸੀਂ ਭਰਨੀ ਹੈ ਤੇ ਉਹੀ ਅਸੀਂ ਭਰਾਂਗੇ, ਇੱਥੇ ਅਸੀਂ ਕੋਈ ਨਹੀਂ ਭਰਨੀ।
ਇਹ ਪਹਿਲਾਂ ਵੀ ਹਰ ਰੋਜ਼ ਲੈਂਦੇ ਨੇ ਤੁਹਾਡੇ ਤੋਂ ਜਾਂ ਅੱਜ?
ਅ- ਅੱਜ ਹੀ ਅੱਜ ਹੀ ਅੱਜ ਹੀ ਘੇਰਿਆ ਇਹਨਾਂ ਨੇ ਜੀ, ਅੱਜ ਹੀ ਘੇਰਿਆ ਇਹਨਾਂ ਨੇ, ਅੱਗੇ ਕੋਈ ਨਹੀਂ ਘੇਰਿਆ।
ਲਾਗੂ ਕੀਤਾ ਜੀ। ਨਾ ਸਾਨੂੰ ਦੱਸਿਆ ਕੁਛ।
ਪੰਦਰਾਂ ਤੇਰਾਂ ਚੌਦਾਂ ਸਾਲ ਹੋ ਗਏ, ਜਮਾਂ ਨਹੀਂ ਇਹਨਾਂ ਨੇ ਕੋਈ ਸਾਡੇ ਨਾਲ ਕੋਈ ਲੇਗਾ ਦੇਗਾ ਨਹੀਂ, ਕੋਈ ਸਾਡੀ ਪਰਚੀ ਨਹੀਂ ਕੱਟੀ ਕਿਸੇ ਨੇ ਨਹੀਂ। ਅੱਜ ਇਹ ਨਵੇਂ ਸੈਕਟਰੀ ਸਾਹਿਬ ਆਇਆ ਕੋਈ, ਅਸੀਂ ਇਹਨਾਂ ਨਾਮ ਹੀ ਨਹੀਂ ਜਾਣਦੇ ਕਿ ਕੀ ਨਾਂ ਇਹਨਾਂ ਦਾ, ਅਸੀਂ ਪੁੱਛਿਆ ਨਾ ਸਾਨੂੰ ਲੋੜ ਹੈ।
ਨਾ ਸਾਨੂੰ
ਹਾਂ,
ਹੁਣ ਗੱਲਬਾਤ ਹੋਈ ਇਹਨਾਂ ਨਾਲ ਤੁਹਾਡੀ?
ਦੱਸਿਆ ਸਾਡੇ ਗੱਡੀ ਘੇਰਨੀ। ਨਾ ਕੋਈ।
ਗੱਲਬਾਤ ਹੋਈ ਆ, ਉਹ ਕਹਿੰਦੇ ਸਾਨੂੰ ਫੀਸ ਭਰ ਕੇ ਜਾਓ ਤੇ ਫੇਰ ਗੱਡੀ ਛੱਡਾਂਗੇ, ਪਰ ਅਸੀਂ ਕਿਹਾ ਅਸੀਂ ਨਹੀਂ ਫੀਸ ਭਰਦੇ, ਗੱਡੀ ਅਸੀਂ ਲੈ ਕੇ ਜਾਵਾਂਗੇ।